ਇੱਥੇ ਪਹੁੰਚੇ ਹੋਏ ਕਿਸਾਨ ਭਵਨ।
ਅੱਛਾ, ਮੈਂ ਥੋੜਾ ਜਿਹਾ ਸਾਰਿਆਂ ਨੂੰ ਪਹਿਲੇ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਜਿਹੜਾ ਸਾਡੇ ਇੱਥੇ ਪੰਜਾਬ ਤੇ, ਸੌਰੀ, ਪਟਿਆਲਾ ਤੇ ਸੰਗਰੂਰ ਦੇ ਬਾਰਡਰਸ ਤੇ, ਖਨੌਰੀ ਤੇ ਆ ਜਿਹੜਾ ਮੇਨ ਹੈ ਸ਼ੰਭੂ ਬਾਰਡਰਸ, ਇਹਨਾਂ ਤੇ ਜਿਹੜੀ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਸਾਡਾ ਕਿਸਾਨ ਭਰਾ ਸ਼ੁਭਕਰਨ ਸਿੰਘ, ਮਾਨਸੇ ਜ਼ਿਲ੍ਹੇ ਦਾ ਸੀ, ਉਹਦੀ ਗੋਲੀ ਦੇ ਨਾਲ ਡੈਥ ਹੋ ਗਈ ਸੀ ਤੇ ਤਕਰੀਬਨ 300 ਤੋਂ ਵੱਧ ਇੰਜਰਡ ਨੇ, ਜ਼ਖਮੀ ਹੋਏ ਨੇ। ਐਂਡ ਜ਼ਖਮੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਿਸਮ ਦੇ ਉੱਤੇ ਸ਼ਰਲਿਆਂ ਦੇ ਨਿਸ਼ਾਨ ਨੇ। ਸਾਡਾ ਇੱਕ ਮੇਨ ਬੇਨਤੀ ਇੱਥੇ ਜਦੋਂ ਹਾਈ ਕੋਰਟ ਦੇ ਵਿੱਚ, ਸਾਰਿਆਂ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਇੱਕ ਪਿਲ ਪਾਈ ਸੀ 27 ਫਰਵਰੀ ਵਾਲੇ ਦਿਨ, ਜਿਹਦੀ ਸੁਣਵਾਈ ਜਿਹੜੀ ਸੀ ਆਨਰੇਬਲ ਹਾਈ ਕੋਰਟ ਨੇ 29 ਨੂੰ ਕੀਤੀ। ਮੇਰੇ ਵਕੀਲ ਸਰਦਾਰ APS Deol ਸਾਹਿਬ, ਜਿਹੜੇ ਐਡਵੋਕੇਟ ਜਨਰਲ ਰਹਿ ਚੁੱਕੇ ਨੇ, ਤੇ ਨਾਲ ਉਹਨਾਂ ਦੇ ਬੇਟੇ ਸਰਦਾਰ ਹਿੰਮਤ ਸਿੰਘ ਦਿਓਲ ਅਸਿਸਟ ਕਰ ਰਹੇ ਨੇ। ਤੇ ਉਹ ਪਟੀਸ਼ਨ ਅਲਟੀਮੇਟਲੀ ਚੰਦ ਹੋਰ ਬੰਦੇ ਵੀ ਸੀ ਪਟੀਸ਼ਨਰਸ, ਬਟ ਅਸੀਂ one of the main petitioner ਸੀ, ਮੇਰੇ ਨਾਂ ਥੱਲੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਈ ਸੀ। ਤੇ ਆਨਰੇਬਲ ਕੋਰਟ ਨੇ ਉਹਦੇ ਤੇ ਜੁਡੀਸ਼ੀਅਲ ਕਮਿਸ਼ਨ ਬਿਠਾ ਦਿੱਤਾ। ਇੱਕ ਰਿਟਾਇਰਡ ਜੱਜ ਜੈਸ਼੍ਰੀ ਠਾਕੁਰ ਸਾਹਿਬਾ ਤੇ ਇੱਕ ADGP level ਦਾ ਅਫਸਰ ਪੰਜਾਬ ਵੱਲੋਂ ਪ੍ਰਮੋਦ ਭਾਨ ਜੀ, ਇੱਕ ਹਰਿਆਣੇ ਵੱਲੋਂ ਅਮਿਤਾਭ ਸਿੰਘ ਢਿੱਲੋਂ, ਇਸ ਇਨਕੁਆਇਰੀ ਦੇ ਵਿੱਚ ਲਗਾ ਦਿੱਤੇ। ਟਰਮਸ ਉਹਦੇ 'ਚ ਇਹ ਨੇ ਕਿ 6 ਮਹੀਨਿਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਕਿ ਸ਼ੁਭਕਰਨ ਸਿੰਘ ਦੀ ਜੇ ਮੌਤ ਹੋਈ ਹੈ, ਕਿਹੜੇ ਵੈਪਨ ਨਾਲ ਜਾਂ ਕਿਸ ਤਰ੍ਹਾਂ ਗੋਲੀ ਨਾਲ ਹੋਈ ਹੈ, ਦੂਸਰਾ ਮੌਕਾ ਕੀ ਹੈ, ਕਿਉਂਕਿ ਸਾਡਾ ਕਿਸਾਨਾਂ ਦਾ ਕਹਿਣਾ ਤੇ ਪੰਜਾਬ ਦਾ ਮੰਨਣਾ ਕਿ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈ ਪੰਜਾਬ ਦੀ ਟੈਰੀਟਰੀ 'ਚ ਹੋਈ, ਸਾਡੇ ਜਿਹੜੇ ਕਿਸਾਨ ਫੱਟੜ ਹੋਏ ਨੇ ਪੰਜਾਬ ਦੀ ਟੈਰੀਟਰੀ 'ਚ ਹੋਏ। ਬਟ ਅਨਫੋਰਚੂਨਟਲੀ ਅਸੀਂ ਇਹ ਵੇਖਿਆ ਕਿ ਗਵਰਨਮੈਂਟ ਆਫ ਪੰਜਾਬ ਨੇ ਬਜਾਏ ਕਿਸਾਨਾਂ ਨੂੰ ਪ੍ਰੋਟੈਕਟ ਕਰਨ ਦੇ ਬਜਾਏ ਇੱਕ ਜ਼ੀਰੋ FIR ਦਰਜ ਕਰ ਦਿੱਤੀ, ਕਿਸੇ ਦਾ ਨਾਂ ਨਹੀਂ ਲਿਖਿਆ। ਹਰਿਆਣੇ ਵਾਲਿਆਂ ਨੇ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਕੇ ਉਹ ਵੀ ਬਲਾਈਂਡ ਕਰ ਦਿੱਤੀ। ਕੋਰਟ ਦੀ ਇਹ ਵੀ ਆਨਰੇਬਲ ਹਾਈ ਕੋਰਟ ਦੀ ਆਬਜ਼ਰਵੇਸ਼ਨ ਸੀ ਕਿ ਗਵਰਨਮੈਂਟ ਆਫ ਪੰਜਾਬ ਨੂੰ ਪੈਰ ਖਿੱਚ ਰਹੀ ਹੈ ਆਪਣੇ ਵੱਲ ਇਹਦੀ ਇਨਵੈਸਟੀਗੇਸ਼ਨ ਲੈਣ ਵਾਸਤੇ, ਤੇ ਹਰਿਆਣੇ ਦੀ ਸਰਕਾਰ ਪੱਬਾਂ ਭਾਰ ਹੋਈ ਹੈ ਕਿ ਇਨਵੈਸਟੀਗੇਸ਼ਨ ਸਾਨੂੰ ਦਿੱਤੀ। ਸੋ ਸਾਡਾ ਇਲਜ਼ਾਮ ਇਹ ਹੈ ਕਿ ਦੋਨੋਂ ਸਰਕਾਰਾਂ ਨੇ ਰਲ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰਾਇਆ। ਸਾਡੇ ਵਾਲੀ ਹਰਿਆਣਾ ਨਾਲ ਗੱਲਬਾਤ ਜੋ ਮੈਨੂੰ ਨਜ਼ਰ ਆ ਰਹੀ ਐਜ਼ ਅ ਪੋਲੀਟੀਸ਼ੀਅਨ ਇਹ ਹੋਈ ਹੈ ਕਿ ਜੇ ਤੁਹਾਡੇ ਕਾਬੂ ਨਹੀਂ ਆਉਂਦੇ ਤੇ ਸਾਡੇ ਕਾਬੂ ਆ ਲੈਣ ਦਿਓ, ਤੁਸੀਂ ਮਸਤ ਰਹੋ, ਬਾਕੀ ਕੰਮ ਸਾਡੇ ਤੇ ਛੱਡੋ।
ਡਰੋਨਸ 1-1 ਕਿਲੋਮੀਟਰ ਵਿੱਚ ਆਉਂਦੀਆਂ ਰਹੀਆਂ ਹਰਿਆਣੇ ਦੀਆਂ। ਸਾਡੇ ਕਿਸਾਨ ਵੀਰਾਂ ਦੇ ਟਰੈਕਟਰ ਤੋੜ ਦਿੱਤੇ ਗਏ, ਗੱਡੀਆਂ ਤੋੜ ਦਿੱਤੀਆਂ ਗਈਆਂ। ਇੱਕ ਪ੍ਰਿਤਪਾਲ ਸਿੰਘ ਦਾ ਸਾਡਾ ਨੌਜਵਾਨ ਵੀਰ, ਉਹਨੂੰ ਬੋਰੇ 'ਚ ਪਾ ਕੇ ਰੋਹਤਕ ਦੇ ਮੈਡੀਕਲ ਕਾਲਜ ਚੋਂ ਲੱਭਾ ਜੀ। ਬੁਰੀ ਤਰ੍ਹਾਂ ਫੱਟੜ ਸੀ, ਬਾਹਾਂ ਲੱਤਾਂ ਟੁੱਟ ਚੁੱਕੀਆਂ ਸੀ। ਬਾਅਦ ਚ ਪੀਜੀਆਈ ਲਿਆ ਕੇ ਤੇ ਮਸਾਂ ਉਹਦੀ ਜਾਨ ਸੁਰਖਰੂ ਹੋਈ ਹੈ, ਬਹੁਤ ਗ੍ਰੀਵਸਲੀ ਇੰਜਰਡ। ਇਹ ਫਿਰ ਜਦੋਂ ਪਟੀਸ਼ਨ ਹੋਈ, ਇਸ ਤੋਂ ਬਾਅਦ ਹਰਿਆਣਾ ਗਵਰਨਮੈਂਟ ਨੇ ਸੋਲਿਸਿਟਰ ਜਨਰਲ ਆਫ ਇੰਡੀਆ ਨੂੰ ਕੀਤਾ। ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਚੈਲੰਜ ਕੀਤਾ ਗਿਆ ਕਿ ਜੀ ਜਿਹੜੀ ਆਨਰੇਬਲ ਹਾਈ ਕੋਰਟ ਨੇ ਜੱਜ ਸਾਹਿਬ ਬਿਠਾਏ ਨੇ, ਇਹ ਗਲਤ ਹੈ। ਅਸੀਂ ਚਾਹੁੰਦੇ ਇਨਕੁਆਇਰੀ ਲੋਕਲ ਲੈਵਲ ਤੇ ਹੋਣੀ ਚਾਹੀਦੀ, ਜੱਜ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ। ਦਿਓਲ ਸਾਹਿਬ ਦਾ ਮੈਂ ਫੇਰ ਮਸ਼ਕੂਰ ਹਾਂ। ਸਾਰੇ ਕਿਸਾਨ ਵੀਰਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਤੇ ਪੰਜਾਬੀਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਸਾਡੇ ਵਕੀਲ ਸਾਹਿਬ ਨੇ 1 ਰੁਪਿਆ ਵੀ ਮੇਰੇ ਕੋਲ ਚਾਰਜ ਨਹੀਂ ਕੀਤਾ। ਕੱਲਾ ਮੈਂ ਆਪਣਾ ਨਾਂ as a leader of the opposition ਦਿੱਤਾ ਹੈ। ਜਦੋਂ ਦਿੱਲੀ ਤਰੀਕ ਪਈ ਹੈ ਤੇ ਮੈਨੂੰ ਇਹਨਾਂ ਦੱਸਿਆ ਕਿ ਬਾਜਵਾ ਸਾਹਿਬ, ਸੁਪਰੀਮ ਕੋਰਟ 'ਚ ਪੇਸ਼ ਹੋਣਾ ਪੈਣਾ ਹੈ। ਤੇ ਮੈਂ ਪੇਸ਼ਕਸ਼ ਕੀਤੀ ਕਿ ਮਿਨੀਮਮ ਜਿਹੜਾ ਤੁਹਾਡੇ ਹਵਾਈ ਜਹਾਜ਼ ਦਾ ਖਰਚਾ ਤੇ ਰਹਿਣ ਦਿਓ, ਉਹ ਤੇ ਮੈਨੂੰ ਕਰ ਲੈਣ ਦਿਓ। ਇਹਨਾਂ ਕਿਹਾ, ਬਾਜਵਾ ਸਾਹਿਬ, ਸਵਾਲ ਹੀ ਪੈਦਾ ਨਹੀਂ, ਮੈਂ ਵੀ ਕਿਸਾਨ ਦਾ ਮੁੰਡਾ, ਮੈਂ ਇਹਦੇ ਵਿੱਚ ਕੋਈ ਨਾ ਤੁਹਾਡੇ ਕੋਲ ਫੀਸ ਮੰਗੀ ਹੈ ਤੇ ਅਗਲਾ ਵੀ ਖਰਚਾ ਜੋ ਕੁਝ ਹੋਏਗਾ ਇੰਨੇ ਜੋਗਾ ਹੈ, ਮੈਂ ਆਪਣੀ ਟਿਕਟ ਲੈਣ ਜੋਗਾ। ਇਹ ਆਪਣੇ ਖਰਚੇ ਤੇ ਗਏ। ਬਕਾਇਦਾ ਤੌਰ ਉੱਥੇ 3 ਘੰਟੇ ਬਹਿਸ ਚੱਲੀ। ਸੁਪਰੀਮ ਕੋਰਟ ਦੇ ਸਾਹਮਣੇ ਸੋਲਿਸਿਟਰ ਜਨਰਲ ਆਫ ਇੰਡੀਆ ਪੇਸ਼ ਹੋਏ, ਜਿਹੜਾ ਗਵਰਨਮੈਂਟ ਆਫ ਇੰਡੀਆ the number 1 ਵਕੀਲ ਹੈ। ਦੂਸਰੇ ਪਾਸੇ ਦਿਓਲ ਸਾਹਿਬ ਤੇ ਹੋਰ ਸਾਡੇ ਸਾਥੀ ਪੇਸ਼ ਹੋਏ। ਸੁਪਰੀਮ ਕੋਰਟ ਨੇ ਸਾਡੇ ਵਾਲੀ ਉਹ ਜਿਹੜਾ ਹਾਈ ਕੋਰਟ ਦੀ ਫੈਸਲਾ ਸੀ, ਆਰਡਰ ਜਿਹੜਾ ਸੀ, ਉਹ ਤਸਲੀਮ ਕੀਤਾ, ਉਹਨੂੰ ਅਪਹੋਲਡ ਕੀਤਾ ਕਿ ਬਿਲਕੁਲ ਠੀਕ ਹੈ, ਜੱਜ ਹੀ ਇਨਕੁਆਇਰੀ ਕਰੇਗਾ, ਸੇਮ ਰੈਫਰੈਂਸਸ ਨਾਲ ਕਰੇਗਾ। ਤੋ ਇੱਕ ਵੱਡੀ ਰਾਹਤ ਸਾਨੂੰ ਆਨਰੇਬਲ ਸੁਪਰੀਮ ਕੋਰਟ ਨੇ ਦਿੱਤੀ। ਫਿਰ ਮੈਨੂੰ ਨੋਟਿਸ ਚੰਦ ਦਿਨ ਪਹਿਲੇ ਅਮਿਤਾਭ ਸਿੰਘ ਢਿੱਲੋਂ, ਏਡੀਜੀਪੀ ਹਰਿਆਣੇ ਦਾ ਆਇਆ ਕਿ ਬਾਜਵਾ ਸਾਹਿਬ, ਤੁਸੀਂ ਵਨ ਆਫ the ਪਟੀਸ਼ਨਰਸ ਹੋ, ਜਾਂ ਤੁਸੀਂ ਖੁਦ ਆਓ ਤੇ ਜਾਂ ਤੁਹਾਡਾ ਵਕੀਲ ਪੇਸ਼ ਹੋ। ਤੋ ਜੀਂਦ ਪੀਡਬਲਯੂਡੀ ਰੈਸਟ ਹਾਊਸ ਅੱਜ ਤੋਂ 7-8 ਦਿਨ ਪਹਿਲੇ ਮੌਕੇ ਤੇ ਸੱਦਿਆ ਗਿਆ। ਹਿੰਮਤ ਸਿੰਘ ਦਿਓਲ ਸਾਹਿਬ ਗਏ, ਮੇਰੀ ਪਾਰਟੀ ਵੱਲੋਂ ਹਰਿੰਦਰਪਾਲ ਸਿੰਘ ਮਾਨ, ਉਹਨਾਂ ਨੂੰ ਮੈਂ ਘੱਲਿਆ ਪਾਰਟੀ ਵੱਲੋਂ ਰਿਪਰੈਜ਼ੈਂਟ ਕਰਨ ਵਾਸਤੇ। ਉੱਥੇ ਮੌਕੇ ਤੇ ਸਾਰੇ ਹੀ ਸਾਡੇ ਲੋਕਾਂ ਨੇ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਵੀ ਮੇਨ ਲੀਡਰਸ਼ਿਪ ਉੱਥੇ ਗਈ ਸੀ।